ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਆ ਤੇ ਬਾਈ ਹੋਣਾਂ ਕੋਲ ਅੱਜ ਕੋਲ 11-12 ਗਾਵਾਂ, ਸਾਰੇ ਭਾਈ ਮਿਲਣੇ ਆ ਅੱਜ, ਚੈੱਕ ਕਰਾ ਫੱਟੇ ਕਰਾਂ ਅੱਜ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਾਂ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਮਾਲ ਕਰਤੀ, ਨਵੇਂ ਸਾਲ ਤੋਂ ਪਹਿਲੇ ਹੀ ਇੰਨਾ ਇਕੱਠ ਮਾਰਤਾ।
ਜੀ, ਨਵਾਂ ਸਾਲ ਆਉਂਦਾ, ਆਫਰ ਦੇਣੀ ਆ।
ਅੱਛਾ।
ਆਫਰ ਦੇ ਦੇਣੀ ਅੱਜ।
ਨਵੇਂ ਸਾਲ ਦੇ ਆਫਰ ਪਹਿਲਾਂ ਹੀ?
ਇਹ 2023 ਦੀ ਲਾਸਟ ਦੀ ਆਫਰ ਆ।
<laughs> ਅੱਛਾ।
ਹੁਣ 24 ਚ ਵੇਖੋ ਕਿੱਦਾਂ ਦਾ ਮਾਲ ਆਉਂਦਾ, ਕਿੱਦਾਂ ਦੀਆਂ ਆਫਰਾਂ ਚੱਲਦੀਆਂ।
ਬਾਈ ਜੀ ਟਾਈਮ ਬੜਾ ਲੱਗ ਜਾਣਾ ਮੇਰੇ ਨਾਲ ਇਕੱਠੀਆਂ ਕਰਦੇ।
23 ਚ ਆਫਰ ਦੇਤੀ ਆ, ਬਸ ਐਂਡ the offer ਇਹੋ ਦੇਣੀ ਆ। ਬਾਕੀ ਸੰਦੀਪ ਜੀ ਤੁਹਾਨੂੰ ਪਤਾ ਵੀ
ਸਾਰੀਆਂ ਤਾਜ਼ੀਆਂ, ਤੋਕੜ ਗੱਭਣ ਕੋਈ?
ਇੱਕ ਤੋਕੜ ਗੱਭਣ ਆ ਸੰਦੀਪ ਜੀ।
ਹਾਂਜੀ।
ਵੀ ਬੱਚੇ, ਇੱਕ ਬੱਚਾ ਤੇ ਕੱਲ।
ਅੱਛਾ।
ਵੀ ਤਾਜ਼ੀਆਂ ਸੂਈਆਂ ਲਾ ਲਓ, 10-20 ਦਿਨਾਂ ਦੀ, ਕੋਈ ਮਹੀਨੇ ਦੀ ਸੂਈ ਆ।
ਅੱਛਾ।
ਹਾਂਜੀ, ਆਹ ਤੋਕੜ ਗੱਭਣ ਆ ਵੈੜ ਤੇ ਇੱਕ ਤੋਕੜ ਗੱਭਣ ਹੋ ਰਿਹਾ, ਉਹ ਪਰਾਂ ਜਿਹੜੀ ਪਾਉਣੀ।
ਕਰੀਏ ਸ਼ੁਰੂ ਫਿਰ?
ਹਾਂਜੀ, ਹਾਂਜੀ।
ਚਲੋ ਦੱਸੋ ਫਿਰ।
ਸੰਦੀਪ, ਦੂਜਾ ਸੂਆ ਇਹ ਵੈੜ।
ਅੱਛਾ।
ਦੁੱਧ ਹੋ ਜੇ 14 ਕਿਲੋ, ਦੁੱਧ ਹੋ ਜੇ 15 ਕਿਲੋ।
ਠੀਕ ਆ।
ਤਿਆਰ ਹੋਊਗਾ। ਮੂੰਹ ਦੀ ਪਿਓਰ ਛੇ ਦੰਦ।
ਲਓ ਜੀ, ਛੇ ਦੰਦ।
ਖਾ ਕੇ।
ਸਾਹੀਵਾਲ ਨਾਲੇ। ਬਸ ਠੀਕ।
ਵੇਖੋ ਛੇ ਦੰਦ।
ਚੱਲਣ ਦੋ। ਤੋਰੋ। ਆਓ ਤੋਰੋ ਕਰਾਂ ਦੀ।
ਬਾਕੀ ਠੰਡੀ ਸੀਲ ਵੈੜ ਆ, ਐ ਰਮਾਨ ਨਾਲ ਭਲਵਾਨਾਂ ਵਾਂਗੂ ਤੁਰਦੀ ਕੋਈ।
ਲੰਮੀ, ਲੰਮੀ ਤੋਰੋ, ਲੰਮੀ। ਹਾਂ, ਵੇਖ, ਬਸ ਠੀਕ ਆ ਕਿ ਸਹੀ, ਸਹੀ ਗੱਲ।
ਜਿੱਦਾਂ ਮਰਜ਼ੀ ਭਾਵੇਂ ਬਾਜ਼ਾਰ ਚ ਬਹਿ ਜਾਓ। ਬਾਕੀ ਨਵ੍ਹਾਈਆਂ ਨਵ੍ਹਾਈਆਂ ਨਹੀਂ, ਠੰਡ ਬੜੀ ਆ।
ਠੰਡ, ਠੰਡ ਬਹੁਤ ਆ।
ਹਾਂ।
ਹਾਂ, ਆ ਜਾਓ। ਲਿਆਓ, ਲਿਆਓ, ਲਿਆਓ। ਵੱਛਾ ਮਗਰ ਹੈ ਨਾ?
ਵੱਛਾ ਮਗਰ।
ਵੱਛਾ ਮਗਰ। ਆ ਜਾਓ।
ਕੋਈ ਇਹੋ
ਵੇਖੋ ਲਾਲ ਕਲਰ।
ਭਾਵੇਂ ਸੰਦੀਪ ਜੀ, ਜੇ ਉੱਥੇ ਨਹੀਂ ਤੇ ਇੱਥੇ ਚੈੱਕ ਕਰ ਲਓ।
ਨਹੀਂ, ਠੀਕ ਪਤਾ ਲੱਗ ਗਿਆ ਜੀ। ਹਾਂ, ਆ ਵੀ ਬੁਰਸ਼ ਬੁਰਸ਼ ਕਰਨ ਵਾਲਾ ਹੈ।
ਹਾਂਜੀ।
ਚਲੋ, ਲੈ ਚਲੋ। ਮੈਂ ਇਕੱਠੇ ਕਰਨ ਦੇ ਬਾਈ ਜੀ, ਮਹੀਨਾ ਦੋ ਮਹੀਨਾ ਲੱਗ ਜਾਣਾ ਨਾ, ਮਹੀਨਾ ਲੱਗ ਜਾਣਾ ਨਾ। ਕਿਆ ਆਂਦੀ ਕਿ ਦੁੱਧ ਦਾ ਕੰਮ ਕਰ ਲਿਆ ਸੀ?
ਹਾਂਜੀ।
ਦੁੱਧ ਦਾ ਕੰਮ ਕਰ ਰਹੇ ਨਾਲ?
ਨਹੀਂ, ਦੁੱਧ ਦਾ ਨਹੀਂ ਕੰਮ।
ਹਾਂਜੀ।
ਦੁੱਧ ਦਾ ਇੰਨਾ ਹੀ ਆ, ਜਿੱਦਣ ਮਾਲ ਹੁਣ ਜ਼ਿਆਦਾ ਮਿਲ ਗਿਆ ਤੇ ਦੋ ਚਾਰ ਦਿਨ ਕੋਲ ਰਹਿ ਗਈਆਂ, ਦੁੱਧ ਦਾ ਕਾਹਦਾ ਕੰਮ?
ਹਾਂ, ਬੋਲੋ ਜੈ ਜੀ।
ਸੰਦੀਪ ਜੀ, ਛੇ ਦੰਦ ਆ, 14 ਕਿਲੋ ਇਸ ਟਾਈਮ ਤਿਆਰ ਆ।
ਹਾਂ।
ਮੁੱਲ ਤੇ 80-85 ਕਰੀ ਜਾਂਦੇ ਲੋਕ ਵੀ।
ਕਰੀ ਜਾਂਦੇ ਆ।
ਮੈਂ 20 ਦਿਨ ਹੋ ਗਏ ਸੰਦੀਪ ਜੀ, ਵੀਡੀਓ ਨਹੀਂ ਪਾਈ।
ਨਹੀਂ ਪਾਈ।
ਤੁਹਾਨੂੰ ਪਤਾ ਮੈਂ ਥੋੜਾ ਕੰਮ ਕਾਰ ਚ ਬਿਜ਼ੀ ਚੱਲਣ ਡਿਆ ਹਾਂ। ਪਰ ਮੈਂ ਕਿਹਾ ਜਿੱਦਣ ਮੈਂ ਪਾਉਣੀ, ਮੈਂ ਆਫਰਾਂ ਹੀ ਲਾਉਣੀਆਂ ਵਾ।
ਹਾਂ।
ਵੀ ਉਦਣ ਇਹ 2023 ਦੀ ਆਫਰਾਂ ਲਾ ਦੇਣੀਆਂ।
2000 ਲਾਸਟ ਵਾਲੇ ਦੇਣੀ ਹੈ ਬਸ, ਲਾਸਟ ਵਾਲੇ ਦੇਣੀ।
ਕਿਉਂਕਿ ਹੁਣ ਤੇ ਜੇ ਵੀਡੀਓ ਬਣੀ ਤੇ 24 ਚ ਬਣਨੀ, 23 ਦੀ ਲਾਸਟ ਲਈ।
ਲਾਸਟ ਵਾਲੇ।
ਸੰਦੀਪ ਜੀ, ਮੁੱਲ 45,000।
ਅੱਛਾ।
ਬਾਕੀ ਕਰਦਾ ਮਾਣ ਤਾਣ, ਤੁਸੀਂ ਦੱਸ ਦਿਓ ਜੀ।
ਆਪੇ।
ਤੁਸੀਂ ਦੱਸ ਦਿਓ ਜੋ ਕਹਿ ਦੋਗੇ।
ਪੰਜ ਹੀ ਜਾਣ ਦੋ ਯਾਰ।
ਹਾਂ ਨਾ ਹੀ ਹੋਣੀ ਜੀ।
40,000 ਦੀ।
40,000 ਦੀ।
1000 ਹੋਰ।
500 ਛੱਡ ਦਾਂਗੇ ਜੀ।
ਚਲੋ, ਜਾਣ ਦੋ, ਵੇਖੀ ਜਾਣਗਾ ਅੱਜ।
ਦੇ ਦਾਂਗੇ, ਦੇ ਦਾਂਗੇ ਸੰਦੀਪ ਜੀ, ਦੇ ਦਾਂਗੇ।
ਹਾਂ, ਵਾਹ। ਚਲੋ, ਇਹ?
ਇਹ ਸੰਦੀਪ ਜੀ ਕੋਈ ਸੂਈ ਜੇ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ।
ਠੀਕ ਆ।
ਇਹਦੇ ਮਗਰ ਵੱਛੀ ਜੇ।
ਅੱਛਾ।
ਹਾਂਜੀ।
Jersey pure.
Pure jersey ਜੇ, ਦੁੱਧ 9 ਕਿਲੋ ਜੇ।
ਠੀਕ ਆ।
10 ਕਿਲੋ ਜੇ, ਆਪਾਂ 9 ਦੀ ਗਾਰੰਟੀ ਕਰਕੇ ਦੇਣੀ ਹੈ ਜੀ।
ਲਓ ਜੀ, ਆਨੇ ਉਹਨੇ ਬਾਹਰ ਨਿਕਲੇ ਬੇਕਰ ਜਾ। ਹਾਂ, ਕਿਉਂ ਆ ਉਰਲਾ ਖਰਾਬ ਆ?
ਹਾਂਜੀ ਹਾਂਜੀ। ਨਹੀਂ, ਦੀਦਾ ਵੇਖੋ।
ਠੀਕ ਆ, ਚੱਲਣ ਦੋ, ਚੱਲਣ ਤੋਰੋ। ਚਵਾਈ ਜੋ ਵਧੀਆ।
ਚਵਾਈ ਇੱਕ ਨੰਬਰ ਦੀ ਹੈ ਜੀ।
ਵੇਖੋ, ਪਿਓਰ ਜਰਸੀ ਨਾਲੇ।
ਚਵਾਈ ਸੰਦੀਪ ਜੀ ਜਿਹਦੀ
ਹਾਂਜੀ,
ਜਿਹਦੀ ਮਾੜੀ ਹੋਊ ਉਹਦੀ ਮਾੜੀ ਦੱਸ ਕੇ ਦੇਣੀ ਹੈ।
ਬਿਲਕੁਲ ਬਿਲਕੁਲ ਭਾਈ ਜੀ, ਬਿਲਕੁਲ।
ਹਾਂਜੀ।
ਠੰਡਲ ਬੜੀ ਹੋ ਗਈ ਆ ਬਸ, ਜਾਂ ਤਾਂ ਬਸ ਆਪਾਂ ਬੜਾ ਵੇਚਣਾ ਹੈ, ਲਾਲਚ ਨਹੀਂ ਕਰਨਾ।
ਸੰਦੀਪ ਜੀ, ਆਪਣੇ ਕੋਲ ਹਜੇ ਮਾਲ ਇੱਕ ਅੱਧੇ ਦਿਨ ਦਾ ਹੀ ਆਇਆ, ਜੇ ਕਿਤੇ ਜ਼ਿਆਦੇ ਦਿਨ ਹੋ ਜਾਣ ਨਾ, ਦੁੱਧ ਮੈਨੂੰ ਪਤਾ 12-13 ਕਿਲੋ ਸਾਂਭ ਤੇ ਕਰ ਜੂ ਇਹ।
ਹਾਂਜੀ, ਕਰ ਜੂਗੇ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਚੱਲਣ ਦੋ। ਸੰਧੂ ਸਾਹਿਬ, ਲਾਸਟ ਲਾਸਟ ਵਾਲਾ ਦਿਨ ਹੀ ਚੇਤੇ ਕਰੀ ਚਲੋ ਬਸ।
ਮੈਂ ਨਾ ਤਾਦੀ ਸੰਦੀਪ ਜੀ, ਆਪਾਂ ਵੀ ਲਾਸਟ ਵਾਲੇ ਦਿਨ ਤਾਦੀ ਤੇ ਤੁਹਾਨੂੰ ਸੱਦਿਆ ਅੱਜ।
ਬੋਲੋ।
ਇਹਦਾ ਮੁੱਲ ਸੰਦੀਪ ਜੀ ਹਾਂ ਨਾ ਹੋਊਗਾ 22,000 ਰੁਪਇਆ। ਦੋ ਹੀ ਛੱਡ ਦਾਂਗੇ, ਹਾਂ ਨਾ ਦੇ ਦਾਂਗੇ, ਦੇ ਦਿਆਂਗੇ।
ਦੋ ਹੀ ਹੋਰ। 18,000 ਦੀ ਚੱਲਣ ਦਾ ਵਾ ਇਹ।
ਇਹ ਸੰਦੀਪ ਜੀ ਕੋਈ ਆਪਣਾ ਡਾਕਟਰ ਲੈ ਆਵੇ, ਚੈੱਕ ਕਰਾ ਲੇ। 3.5 ਤੋਂ ਡਾਕਟਰ ਨੇ ਦੱਸਿਆ ਮੈਨੂੰ 4 ਮਹੀਨੇ, ਆਪਾਂ 3.5 ਮਹੀਨੇ ਦੱਸ ਕੇ ਦੇਣੀ ਆ, ਕਿਉਂਕਿ ਡਾਕਟਰ 2-4 ਦਿਨ 10 ਦਿਨ ਵੱਧ ਘੱਟ ਦੱਸਦੇ, ਬਾਅਦ ਚ ਅਗਲਾ ਕਹੇ ਭਾਜੀ ਤੁਸੀਂ 4 ਦੱਸਿਆ ਏ, ਇਹ 3.5 ਦੀ ਦੱਸਣ ਦੇ ਆ, ਆਪਾਂ ਤਾਂ ਤੁਹਾਨੂੰ 3.5 ਦੀ।
ਅੱਛਾ, ਚਾਰ, ਸਹੀ ਗੱਲ।
ਦੁੱਧ ਹੋਊਗਾ 5-6 ਕਿਲੋ।
5-6 ਕਿਲੋ।
ਹਾਂਜੀ ਹਾਂਜੀ ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ, 5-6 ਕਿਲੋ ਦੁੱਧ ਆ।
ਠੀਕ ਆ। ਤੇ ਇਹਦੀ ਫਿਰ ਕੀਮਤ
ਇਹਦੀ ਕੀਮਤ ਇੱਕੋ ਹੀ ਛੋਟੀ ਜੀ, ਗੱਬਣ ਵੀ ਆ, ਕੀਮਤ ਵੈਸੇ ਜਿੰਨੀ ਮਰਜ਼ੀ ਕਰੀ ਜਾਈਏ, ਛੋਟੀ ਜੀ ਕੀਮਤ 16,000 ਰੁਪਏ।
ਛੋਟੀ ਜੀ। ਹਾਂ, 1000, 15, ਦੋ ਹੀ 14, ਚੱਲਣ ਦੋ।
ਦੋ ਹੀ 14,000 ਦੀ। ਹਾਂ ਹਾਂ,
3 ਨੰਬਰ, 4 ਨੰਬਰ ਆ ਗਈ ਕਰਾਂ ਜੀ।
ਰਹਿਣ ਦਿਓ।
4 ਨੰਬਰ ਆ, ਕੋਈ ਨਹੀਂ, ਵੀਡੀਓ ਬਹੁਤ ਲੰਮੀ ਬਣ ਜਾਂਦੀ ਫਿਰ, ਰਹਿਣ ਦੋ, ਕੋਈ ਨਹੀਂ। ਇਹ ਜੀ।
ਇਹ ਸੰਦੀਪ ਜੀ ਇਹਦੇ ਮਗਰ ਵੱਛੀ ਜੇ, 15 ਤੋਂ 20 ਦਿਨਾਂ ਦੀ ਸੂਈ, ਉਠਾ ਦੇ। 15 ਤੋਂ 20 ਦਿਨਾਂ ਦੀ ਸੂਈ ਜੇ।
ਅੱਛਾ, ਠੀਕ ਆ।
ਇਹਦੇ ਕੋਲ ਦੁੱਧ ਹੋਊਗਾ 9-10 ਕਿਲੋ ਦੁੱਧ ਜਿਹੜਾ ਤਿਆਰ ਹੋਊਗਾ ਜੀ।
9-10 ਕਿਲੋ ਪੱਕਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਜੀ, ਇਹ ਵੀ ਵੇਖੋ ਕਰਾਂਗੇ। ਆਜੋ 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 ਆਜੋ, ਲਿਆਓ। ਚੁਆਈ ਜੀ ਵਧੀਆ।
ਚਵਾਈ ਦੇ ਇੱਕ ਨੰਬਰ ਆ ਸੂਆ ਸੰਦੀਪ ਜੀ, ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਭਾਵੇਂ ਕੋਈ ਚੌਥਾ ਵੀ ਲਾ ਲੇ, ਦੰਦ ਹਿਲਦਾ ਨਹੀਂ ਜੇ ਕੋਈ, ਐਵੇਂ ਕਹਿ ਦਈਏ, ਕਿਉਂਕਿ ਦੰਦ ਵਿਖਾਉਣੇ ਆ।
ਹਾਂ, ਤੇ ਬਾਕੀ ਥੋੜਾ ਨਵਾਈਆਂ ਨਵਾਈਆਂ ਆਣਗੀਆਂ, ਉਵੇਂ ਹੀ ਆ ਬਸ ਠੀਕ। ਹਾਂ, ਨਹੀਂ ਠੀਕ।
ਅੱਗੇ ਉਹ ਮੰਗਾ ਵੀਰ ਦੱਸਣ ਦਿਆ ਵੀ ਜੇ ਦੰਦ ਡਿੱਗਿਆ ਵਾਲੀ ਚਲ ਗਈ ਤੇ ਕੋਈ ਵੱਧ ਘੱਟ ਨਾ ਬੋਲਿਆ ਕਰੋ।
ਹਾਂ, ਤਾਂ ਕੋਈ ਨੀ, ਫਿਰ ਕੀ ਆ, ਸਿੱਧੇ ਲਿਆਇਆ ਕਰੋ ਵਾਪਸ ਕਿ ਨਹੀਂ।
ਹਾਂਜੀ ਫਿਰ।
ਇਹਦੀ ਕੀਮਤ ਸੰਦੀਪ ਜੀ ਇਹਦਾ ਤੇ ਜੋ ਮਾਣ ਤਾਨ ਕਰਾਉਣਾ।
18।
ਦੇ ਦਿਆਂਗੇ ਜੀ।
ਕਿੰਨੇ?
18 ਦੀ ਦੇ ਦਾਂਗੇ।
ਹੋਰ ਕਰ ਦੋ।
ਹਜ਼ਾਰ ਛੱਡ ਦਾਂਗੇ।
15 ਹੀ ਜਾਣ ਦੋ ਯਾਰ ਭੈਣ।
ਹਾਂ ਨਾ, 15 ਦੀ ਪਰ ਦੇਣੀ ਨਹੀਂ ਗੇ।
ਚਲੋ। ਬਸ ਠੀਕ ਆ, 15,000 ਦੀ ਵੈੜ ਨਾਲੇ। ਤੇ ਆਹ ਹੈ ਜੀ, ਆਹ।
ਦੇਣੀ ਨਹੀਂ ਸੰਦੀਪ ਜੀ, ਹੁਣੇ ਆਈ ਆ, ਡਰੀ ਡੁਰੀ ਜੀ ਆ ਵੈੜ।
ਹਾਂਜੀ।
ਬਾਕੀ ਜੇ ਕਿਸੇ ਵੀਰ ਨੇ ਇੱਥੇ ਚੋ ਲੇ, ਜੇ ਚਵਾਈ ਵਾਲੀ ਲੱਤ ਮਾਰੇ ਸੰਦੀਪ ਜੀ, ਵਾਪਸ ਕਰ ਜੇ।
ਠੀਕ ਆ।
ਚੋਣ ਲੱਗਿਆ ਜੇ ਕੋਈ ਲੱਤ ਹੀ ਚੁੱਕ ਜੇ, ਵਾਪਸ ਕਰਾ ਲਾਂਗੇ।
ਠੀਕ ਆ।
ਕੋਈ ਫੋਨ ਕਰ ਦੇ ਵੀ ਆਹ ਗੱਲ ਆ ਜੇ। ਬਾਕੀ ਦੁੱਧ 11-12 ਕਿਲੋ ਜੇ, ਕੀਮਤ ਇਹਦੀ ਹਾਂ ਨਾ ਜਿਹੜੀ ਆ 32,000 ਦੀ।
30 ਦੀ?
ਦੇ ਦਿਆਂਗੇ।
ਚਲੋ, ਜਾਣ ਦੋ।
ਬਾਕੀ ਵੀਡੀਓ ਬੜੀ ਲੰਮੀ ਬਣ ਜਾਣੀ ਆ, ਤਦ ਨਹੀਂ।
ਕੋਈ ਨਹੀਂ, ਕੋਈ ਨਹੀਂ, ਆ ਵੀ ਬੋਲੋ ਫਟਾਫਟ।
ਇਹ ਸੰਦੀਪ ਜੀ, ਇਹਦੇ ਕੋਲ ਦੁੱਧ ਹੋਊਗਾ, ਪਰਸੋਂ ਸੂਈ ਜੇ।
ਹਾਂਜੀ।
6 ਕਿਲੋ ਹੋਊਗਾ।
6 ਕਿਲੋ?
ਹਾਂ, ਜਿਹਦੇ ਕੋਲ 6 ਕਿਲੋ, ਉਹਦੇ ਕੋਲ 6 ਹੀ ਕਹਿਣਾ ਵਾ।
ਲੋ ਜੀ, ਇਹ ਵੀ ਚੈੱਕ ਕਰੋ ਕਰਾਂ ਦੇ।
ਕਿਲੋ ਹੋਊਗਾ ਜੀ।
ਬਸ ਠੀਕ ਆ। ਇੱਥੇ ਘੁਮਾ ਲਓ, ਇੱਥੇ ਘੁਮਾਓ।
ਜੀ ਵੈੜ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਆ ਜਾਓ।
6 ਕਿਲੋ ਜੇ।
6 ਕਿਲੋ। ਅਤੀ ਸੁੰਦਰ, ਅਤੀ ਸੁੰਦਰ ਵੈੜ, ਅਤੀ ਸੁੰਦਰ, ਬਹੁਤ ਸੁੰਦਰ। ਹਾਂਜੀ ਸੰਧੂ ਸਾਹਿਬ।
ਇਹਦਾ ਇੱਕੋ ਹੀ ਮੁੱਲ ਕਰਾਂਗੇ।
ਇੱਕੋ ਹੀ।
22,000 ਰੁਪਏ।
ਯਾਰ, ਇਹ ਵੀ 18 ਦੀ।
ਚਲੋ ਦੇ ਦਾਂਗੇ।
ਜਾਣ ਦੋ ਬਾਠੀ ਇਹ।
17 ਦੀ, ਹਾਂ ਨਾ।
15 ਦੀ ਜਾਣ ਦੋ।
ਨਹੀਂ,
ਚਲੋ ਠੀਕ। ਇਹ?
ਇਹ ਸੰਦੀਪ ਜੀ ਕੋਈ 20 ਦਿਨਾਂ ਦੀ ਸੂਈ ਜੇ, ਇਹਦਾ ਬੱਚਾ ਮਰ ਗਿਆ ਜੇ, ਵੱਛੀ ਮਗਰ ਮਰ ਗਈ ਜੀ।
ਅੱਛਾ, ਮਰ ਗਈ ਆ।
ਹਾਂ, ਦੁੱਧ 8 ਕਿਲੋ ਜੇ, 9 ਕਿਲੋ ਜੇ।
ਅੱਛਾ।
ਓਨੇ ਦੀ ਦੇਣੀ ਆ।
ਬੋਲੋ।
ਮੁੱਲ ਇਹਦਾ ਨਿੱਕਾ ਜਿਹਾ ਕਰਨਾ।
ਕਿੰਨਾ?
ਇੱਕੋ ਹੀ ਕਰ ਦਈਏ।
ਇੱਕੋ ਹੀ, ਇੱਕੋ ਹੀ।
ਪਰ ਤੁਸੀਂ ਨਾ ਘਟਾਓਗੇ ਫੇਰ।
ਹੈਂ, ਨਹੀਂ ਘਟਾਉਂਦਾ।
16,000।
ਬਸ ਆਪਾਂ ਘਟਾਉਂਦੇ ਹੀ ਨਹੀਂ ਬਾਈ, ਨੰਬਰ ਵਾਈਜ਼ ਚੱਲੀ ਆ ਇਹਦੇ ਘਰਾਂ ਦੀ। ਨੰਬਰ ਵਾਈਜ਼
ਦੁੱਧ 8-9 ਕਿਲੋ।
ਗਾਵਾਂ ਲਈ ਜਾਣੇ ਬਾਈ ਕੋਲ, ਪਰ ਭਾਅ ਨਹੀਂ ਲੱਭਣਾ ਇਹ ਜਿਹੜਾ ਭਾਅ ਦੇਈ ਜਾਂਦਾ ਬਾਈ। ਹਾਂ, ਅੱਜ 30 ਤਰੀਕ ਆ ਤੇ ਅੱਜ ਹੀ ਵੀਡੀਓ ਆ ਜਾਣੀ ਆ ਬਸ ਲਾਸਟ। ਹੁਣ ਇਸ ਤੋਂ ਬਾਅਦ ਨਵੇਂ ਸਾਲ ਦੀ ਵੀਡੀਓ ਪੈਣੀ ਬਾਈ ਦੀ, ਨਵੇਂ ਸਾਲ ਤੋਂ।
16,000 ਦੀ ਦੇ ਦਾਂਗੇ, ਆਏਗੇ ਨਾ ਮੰਨ।
ਠੀਕ ਆ। ਆਹਾ।
ਹਾਂ ਨਾ 15 ਦੀ।
15, ਠੀਕ ਹੈ, ਚੱਲ ਜਾਣ ਦੇ, ਜਾਣ ਦੇ, ਬਸ ਠੀਕ ਆ। ਇਹ?
ਜੀ, ਇਹਦੇ ਕੋਲ ਦੁੱਧ ਹੋਊਗਾ 10 ਕਿਲੋ ਜੀ, 9 ਕਿਲੋ ਜੀ, ਇੰਨਾ ਤਿਆਰ ਹੋਊਗਾ ਇਹਦੇ ਕੋਲ ਦੁੱਧ।
ਲਓ ਯਾਰ।
ਨਾਲੇ ਲਾਸਟ ਵਾਲਾ ਪੀਸ ਆ।
ਅੱਜ ਸੰਧੂ ਸਾਹਿਬ ਕੋਲ ਖੋਲੇ ਡੇਅਰੀ ਜਿਹਨੇ ਖੋਲ੍ਹਣੀ ਆ, ਲਿਜਾ ਕੇ ਗਾਵਾਂ।
ਇਹਦੇ ਕੋਲ ਸੰਦੀਪ ਜੀ 9-10 ਕਿਲੋ ਦੁੱਧ ਤਿਆਰ ਆ।
ਅੱਛਾ, 9-10 ਕਿਲੋ। ਵੇਖੋ ਕਰਾਂ ਦੀ। ਇਹ ਸੰਧੂ ਟੋਕਾ ਚੱਕਦਾ। ਅੱਛਾ, ਇੱਧਰ ਕਰਤਾ। ਇਹ ਕੀ ਚੱਕਰ?
9-10 ਕਿਲੋ ਦੁੱਧ ਤਿਆਰ ਆ। ਬਾਕੀ ਇਹਦਾ ਮੁੱਲ ਵੀ ਛੋਟਾ ਜਿਹਾ ਹੋ ਜਾਣਾ ਜੀ।
ਹਾਂਜੀ।
ਹਾਂਜੀ ਵੀਰ।
ਲਾਸਟ ਵਾਲਾ ਪੀਸ ਆ ਇਹ। ਇਹ 13,000 ਦੀ।
ਪੂਰੇ 10 ਦੀ ਯਾਰ।
ਹਾਂ ਨਾ।
ਬਸ ਜਾਣ ਦੋ, ਬਸ ਵੇਖ ਲਓ ਕਰਾਂ ਦੀ। ਰੇਟ ਵੇਖੋ, ਆਹ ਵੇਖੋ ਬੱਚੇ, ਆਹ ਦੇ ਚੈੱਕ ਕਰੋ ਕਰਾਂ ਦੀ। ਵੱਛੀਆਂ, ਬੱਚੇ, ਚੋਬਰ, ਆਹ ਦੇਖੋ, ਹੀਰਾ ਵਿੱਚ ਸਾਰੇ ਮਿਕਸ। ਪਰ ਮੇਰਾ ਵੀਰ ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰ।
ਆਪਣੀ ਸੰਦੀਪ ਜੀ ਇੱਥੇ ਤਸੱਲੀ ਕਰਕੇ ਲੈ ਜੇ ਕੋਈ, ਇੱਕ ਟਾਈਮ, ਦੋ ਟਾਈਮ। ਉਹ ਗਾਂ ਹੀ ਉਹ ਵੀ ਪਾਈ ਦੀ।
ਕਿਹੜੀ?
ਆਹ ਇਹ ਵੀ ਲਾਈ ਹੈ ਗਾਂ।
ਲੈ, ਚਲੋ ਕੋਈ ਨਹੀਂ। ਆਹਾ, ਆਹਾ।
ਸੰਦੀਪ ਜੀ, ਇਹ ਤੋਂ ਦੁੱਧ 14 ਕਿਲੋ ਜੇ ਇਹਦੇ ਕੋਲ।
ਅੱਛਾ, ਵੈੜ ਦੇ।
ਵੈੜ ਦੇ ਥੱਲੇ।
ਠੀਕ ਆ।
ਪਰ ਬੱਚਾ ਨਹੀਂ ਹੈਗਾ।
ਅੱਛਾ, ਬੱਚਾ ਮਰ ਗਿਆ।
ਦੁੱਧ 14 ਕਿਲੋ ਤਿਆਰ।
ਆ ਜਾਓ।
ਬੱਚਾ ਨਹੀਂ ਹੈਗਾ।
ਲਓ ਜੀ, ਦੁੱਧ 14 ਕਿਲੋ ਤਿਆਰ, ਪਰ ਬੱਚਾ ਹੈ ਨਹੀਂ, ਨਸਲ ਪੂਰੀ ਵੈੜ ਦੇ। ਠੀਕ ਆ। ਹਾਂਜੀ, ਪਰ ਸੰਧੂ ਸਾਹਿਬ।
ਮੁੱਲ ਸੰਦੀਪ ਜੀ ਇਹਦਾ 30,000 ਦੇ ਜੋ ਕਹੋਗੇ ਕਰ ਦਾਂਗੇ।
ਦੱਸੋ।
ਮੁੱਲ ਇਹਦਾ ਸੰਦੀਪ ਜੀ 30,000 ਜੀ, ਬੱਚਾ ਨਹੀਂ ਹੈਗਾ।
ਬਸ 2 28 ਛੱਡ ਦੋ।
ਹਾਂ ਨਾ ਸੰਦੀਪ ਜੀ, ਇੱਕੋ ਗੱਲ, 22,000 ਦੀ, 14 ਕਿਲੋ ਵਾਲੀ। ਬੱਲੇ, 22,000 ਦੀ।
ਬੱਲੇ, ਬੱਲੇ, ਬੱਲੇ।
ਦੇਣੀ ਨਹੀਂ ਕਿਸੇ ਨੇ 22।
ਕਮਾਲ ਹੀ ਕਰਤੀ ਸੰਧੂ ਸਾਹਿਬ ਨੇ। 22,000 ਦੀ ਵੈੜ।
14 ਕਿਲੋ ਵੱਛੀ ਕੋਲ ਦੁੱਧ ਹੋਊਗਾ, ਮਿਣ ਕੇ ਲੈ ਜੇ, ਬੱਚਾ ਨਹੀਂ ਹੈਗਾ।
ਚਲੋ, ਬੱਚਾ ਨਹੀਂ ਹੈਗਾ, ਇਹ ਨਹੀਂ ਪਤਾ 2 ਮਹੀਨੇ, 1.5 ਮਹੀਨੇ ਦੀ ਆ, ਪਰ ਸਾਲ ਦੀ ਆ।
ਭਾਵੇਂ ਸਿਆਂ ਦੀ, ਕੋਈ ਸਾਲ ਦੀ ਮੰਨ ਕੇ ਲੈ ਜੇ।
ਬਸ ਠੀਕ ਆ।
ਜਿਹਦੇ ਕੋਲ ਨਹੀਂ ਬੱਚਾ ਹੈਗਾ, ਨਹੀਂ ਹੈਗਾ।
ਲਓ ਜੀ, ਵੇਖੋ, ਅੱਜ ਨਹੀਂ ਮੁੜ ਸਕਦਾ ਕੋਈ। ਅੱਜ ਮੁੜ ਨਹੀਂ ਸਕਦਾ। ਸਾਹੀਵਾਲ, ਸਾਹੀਵਾਲ ਕ੍ਰੋਸ, ਜਰਸੀ, HF cross. ਸਾਰੀਆਂ ਵੈਰਾਈਟੀ ਆ, ਚਲੋ।
ਹਾਂਜੀ, ਹਾਂਜੀ।
ਹੋਰ ਸੰਧੂ ਸਾਹਿਬ?
ਬਾ ਵਧੀਆ।
ਨਜ਼ਾਰਾ ਲਿਆ ਤਾ ਬਾਈ ਜੀ ਅੱਜ।
ਮੈਂ ਨਾ ਬਾਕੀ 2023 ਮਹਾਰਾਜ ਵਧੀਆ ਕੰਮ ਕਾਰ ਚੱਲਦਾ ਰਿਹਾ, 24 ਚ ਵੀ ਸਭ ਦਾ ਪਰਿਵਾਰ ਸੁੱਖ ਸ਼ਾਂਤੀ ਬਖਸ਼ੇ, ਕੰਮ ਕਾਰ ਸਾਰਿਆਂ ਦਾ ਵਧੀਆ ਚੱਲੇ, ਆਪਾਂ ਤੇ ਇਹੋ ਕਹਿੰਦੇ ਆ ਜੀ, ਮਾਲਕ ਸਭ ਨੂੰ ਤੰਦਰੁਸਤੀ ਦੇਵੇ ਜੀ।
ਬਸ ਠੀਕ ਆ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।